ਫਗਵਾੜਾ ਦੇ ਜ਼ਿਮੀਂਦਾਰਾਂ ਵੱਲੋਂ ਮੰਡੀ ਵਿੱਚ ਲਿਆਂਦੀ ਗਈ ਝੋਨੇ ਦੀ ਫਸਲ ਦਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਨੇਤਾਵਾਂ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰੇ ਦੌਰਾਨ ਯੂਨੀਅਨ ਦੇ ਨੇਤਾਵਾਂ ਨੇ ਕਿਹਾ ਕਿ ਮੰਡੀ ਵਿੱਚ ਜ਼ਿਮੀਂਦਾਰਾਂ ਨਾਲ ਜੋ ਲੁੱਟ ਖਸੁੱਟ ਹੋ ਰਹੀ ਹੈ, ਉਸ ਨੂੰ ਰੋਕਣ ਲਈ ਹੀ ਇਹ ਦੌਰਾ ਕੀਤਾ ਗਿਆ ਹੈ। ਉਨ੍ਹਾਂ ਆਖਿਆ ਕਿ ਝੋਨੇ ਦੀ ਫਸਲ ਦਾ ਮੁਆਚਰ ਸਰਕਾਰੀ ਮਸ਼ੀਨਾਂ ਨਾਲ ਹੀ ਚੈੱਕ ਕਰਵਾਇਆ ਜਾਵੇਗਾ, ਜਦਕਿ ਆੜ੍ਹਤੀਆਂ ਦੇ ਮੁਨੀਮਾਂ ਕੋਲ ਨਹੀਂ। ਉਨ੍ਹਾਂ ਨਾਲ ਹੀ ਕਿਹਾ ਕਿ ਉਹ ਜ਼ਿਮੀਂਦਾਰਾਂ ਦੀ ਲੁੱਟ ਨਹੀਂ ਹੋਣ ਦੇਣਗੇ। ਉਨ੍ਹਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਉਹ ਮੰਡੀ ਵਿੱਚ ਸੁੱਕਾ ਝੋਨਾ ਹੀ ਲੈ ਕੇ ਆਉਣ। ਉਨ੍ਹਾਂ ਨਾਲ ਹੀ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਜ਼ਿਮੀਂਦਾਰਾਂ ਦੀ ਫਸਲ ਦੀ ਢੇਰੀ ਸਰਕਾਰੀ ਅਧਿਕਾਰੀ ਹੀ ਤੁਲਾਉਣ, ਨਾ ਕਿ ਮੁਨੀਮ।
ਅੱਜ ਫਗਵਾੜਾ ਮੰਡੀ ਦਾ ਸਾਰੇ ਵੀਰ ਰਲ ਕੇ ਦੌਰਾ ਕੀਤਾ ਹੈ। ਪਤਾ ਕੀ ਲੱਗਾ ਹੈ ਕਿ ਜਿਹੜੀਆਂ ਮੋਇਸਚਰ ਮਸ਼ੀਨਾਂ ਨੇ, ਉਹ ਆੜ੍ਹਤੀ ਸਾਰੇ ਆਪੋ ਆਪਣੀਆਂ ਰੱਖੀ ਫਿਰਦੇ ਆ। ਉਹ ਕਹਿੰਦੇ ਆ ਕੁਝ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਕਹਿੰਦੇ ਜੀ ਅਸੀਂ ਉਹਨਾਂ ਨੂੰ ਮੰਨਦੇ ਨਹੀਂ। ਜਿਹੜੀ ਸਰਕਾਰੀ ਨੇ ਮੋਇਸਚਰ ਮਸ਼ੀਨਾਂ, ਅਸੀਂ ਜ਼ਿਮੀਂਦਾਰਾਂ ਨੂੰ ਅਪੀਲ ਕਰਦੇ ਆ, ਉਹਦੇ ਨਾਲ ਮੋਇਸਚਰ ਚੈੱਕ ਕਰਾ ਕੇ ਝੋਨਾ ਤੁਲਾਇਆ ਜਾਣਾ ਹੈ, ਨਾ ਕਿ ਆੜ੍ਹਤੀ ਦੇ ਮੁਨੀਮਾਂ ਦੇ ਹਿਸਾਬ ਨਾਲ ਜਾਂ ਜਿਹੜੇ ਭਈਆਂ ਦੇ ਠੇਕੇਦਾਰ ਨੇ ਉਹਨਾਂ ਦੇ ਹਿਸਾਬ ਨਾਲ। ਅਸੀਂ ਇੱਕੋ ਬੇਨਤੀ ਕਰਨੇ ਆ ਸਰਕਾਰ ਅੱਗੇ ਕਿ ਪੰਜਾਬ ਦੇ ਵਿੱਚ ਇੱਕ ਵੱਡੀ ਮਾਰ ਪਈ, 13 ਤੋਂ 14 ਜ਼ਿਲ੍ਹਿਆਂ ਦੀ ਪੂਰੀ ਫਸਲ ਬਰਬਾਦ ਹੋ ਗਈ ਔਰ ਉਸ ਤੋਂ ਬਾਅਦ ਮੀਂਹ ਬੇਮੌਸਮਾ ਪਿਆ, ਪੂਰੇ ਪੰਜਾਬ ਦੀ ਫਸਲ ਡਿੱਗ ਪਈ, ਖਰਾਬ ਹੋ ਗਈ, ਅਜੇ ਵੱਢੇ ਨਹੀਂ ਜਾ ਰਹੀ। ਜਿਹੜੀ ਵੱਢੀ ਜਾ ਰਹੀ ਹੈ, ਉਹ ਇੱਕ ਨਵਾਂ ਕੰਮ ਆ ਗਿਆ ਜੀ। ਮੋਇਸਚਰ ਗੌਰਮੈਂਟ 17 ਤੇ ਕਹਿੰਦੀ ਤੋਲ ਦਿਓ ਤੇ ਇਹਨਾਂ ਦੀਆਂ ਮਸ਼ੀਨਾਂ 4% ਘੱਟ ਦੱਸਣ ਡਈਆਂ। ਜ਼ਿਮੀਂਦਾਰ ਦੀ ਹਰ ਪਾਸੇ ਲੁੱਟ ਹੋ ਰਹੀ ਹੈ। ਅਸੀਂ ਜ਼ਿਮੀਂਦਾਰਾਂ ਦੀ ਲੁੱਟ ਨਹੀਂ ਹੋਣ ਦੇਵਾਂਗੇ ਔਰ ਨਾਲ ਸਰਕਾਰ ਨੂੰ ਅਪੀਲ ਕਰਨੇ ਆ ਕਿ ਜਿਹੜਾ ਮੌਸਮ ਹੈ ਉਹ ਠੰਡਾ ਹੋਣ ਜਾ ਰਿਹਾ ਅਗਲੇ ਦਿਨਾਂ 'ਚ, ਸਾਨੂੰ ਜਿਹੜਾ ਘੱਟੋ ਘੱਟ 18 ਤੋਂ 20 ਮੋਇਸਚਰ ਦੇ ਵਿੱਚ ਹਰ ਜ਼ਿਮੀਂਦਾਰ ਦਾ ਝੋਨਾ ਨਿਰਵਿਘਨ ਤੋਲਿਆ ਜਾਏ, ਨਾ ਕਿ ਸਾਨੂੰ ਸੜਕਾਂ ਤੇ ਆਉਣਾ ਪਏ। ਅਸੀਂ ਤਾੜਨਾ ਕਰਨੇ ਆੜ੍ਹਤੀ ਭਰਾਵਾਂ ਨੂੰ, ਸਾਰੇ ਨਹੀਂ ਮਾੜੇ, ਪਰ ਜਿਹੜੇ ਕੁਝ ਹੈਗੇ ਆ ਜਿਨ੍ਹਾਂ ਦੇ ਮੂੰਹ ਨੂੰ ਪਿਛਲੀ ਵਾਰ ਦਾ ਪੰਜਾਬੀ 'ਚ ਕਹਿ ਲਓ ਖੂਨ ਲੱਗ ਗਿਆ, ਉਹ ਲਾਲਚ ਪੈ ਗਿਆ। ਪਰ ਮੈਂ ਇੱਕ ਗੱਲ ਦੱਸਣਾ, ਜੇ ਜ਼ਿਮੀਂਦਾਰ ਨਾ ਰਹੇ ਤੇ ਆੜ੍ਹਤੀ ਵੀ ਨਹੀਂ ਰਹਿਣੇ। ਇੱਕੋ ਗੱਲ ਮੁੱਕਦੀ ਏ ਕਿ ਹਰ ਜ਼ਿਮੀਂਦਾਰ ਨੂੰ ਸਾਡੇ ਨਾਲ ਸੰਪਰਕ ਕਰਨਾ ਚਾਹੀਦਾ ਹੈ। ਹੋ ਸਕਦਾ ਤੇ ਚੇਅਰਮੈਨ ਸਾਹਿਬ ਦੇ ਧਿਆਨ 'ਚ ਜ਼ਰੂਰ ਦੇਣ। ਔਰ ਨਾਲ ਹੀ ਅਪੀਲ ਕਰਨੇ ਆ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਵੀ ਸਾਡੇ ਜਿੰਨੇ ਇੰਸਪੈਕਟਰ ਸਾਹਿਬਾਨ ਨੇ ਉਹ ਆਪ ਢੇਰੀਆਂ ਤੁਲਾਣ, ਨਾ ਕਿ ਮੁਨੀਮ ਤੋਲਣ।
ਉਧਰ ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ ਨੇ ਯੂਨੀਅਨ ਦੇ ਨੇਤਾਵਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਮੰਡੀ ਵਿੱਚ ਜੋ ਵੀ ਕਮੀਆਂ ਆਉਂਦੀਆਂ ਹਨ ਉਸ ਬਾਰੇ ਜਾਣੂ ਕਰਵਾਇਆ ਜਾਂਦਾ ਹੈ। ਉਨ੍ਹਾਂ ਨਾਲ ਹੀ ਕਿਹਾ ਕਿ ਸਿਰਫ ਸੈਲਰ ਮਾਲਕ ਹੀ ਫਸਲ ਦਾ ਮੋਇਸਚਰ ਚੈੱਕ ਕਰ ਸਕਦੇ ਹਨ। ਉਨ੍ਹਾਂ ਨਾਲ ਹੀ ਵਿਸ਼ਵਾਸ ਦਿਵਾਇਆ ਕਿ ਮੰਡੀ ਵਿੱਚ ਕਿਸੇ ਵੀ ਜ਼ਿਮੀਂਦਾਰ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਵਰਿੰਦਰ ਜੀ ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਧੰਨਵਾਦੀ ਇਸ ਕਰਕੇ ਕਿ ਜਿੰਨੀਆਂ ਵੀ ਕੋਈ ਗਤੀਵਿਧੀਆਂ ਮੰਡੀ ਦੇ ਵਿੱਚ ਹੁੰਦੀਆਂ, ਸਾਨੂੰ ਸਪਸ਼ਟ ਆਣ ਕੇ ਪਹਿਲਾਂ ਦੱਸਦੇ ਆ ਤਾਂ ਜੋ ਉਹਨਾਂ ਦਾ ਸੋਧ ਕੀਤਾ ਜਾਵੇ। ਹੁਣੇ ਹੁਣੇ ਪਹਿਲਾਂ 2 ਦਿਨ ਪਹਿਲਾਂ ਸਾਡੇ ਗੁਰਮੁਖ ਵੀਰ ਜੀ ਆਏ ਨੇ ਮਲਕਪੁਰ ਤੋਂ। ਇਹਨਾਂ ਦੀ ਇੱਕ ਸ਼ਿਕਾਇਤ ਆਈ ਸੀ ਕਿ ਮੇਰਾ ਮੋਚਰ ਜਿਹੜਾ ਢੇਰੀ ਦਾ ਚੈੱਕ ਕੀਤਾ ਗਿਆ ਤੇ ਉਹ ਉੱਥੇ ਆੜ੍ਹਤੀ ਵੱਲੋਂ ਵੱਧ ਦਿੱਤਾ ਦੱਸਿਆ ਗਿਆ ਤੇ ਜਦ ਕਿ ਉਹਦਾ ਮੋਚਰ ਮੀਟਰ ਪੂਰਾ ਸੀਗਾ।
ਤੇ ਉਦੋਂ ਹੀ ਤੁਰੰਤ ਜਦੋਂ ਮੇਰੇ ਕੋਲ ਆਏ ਵੀਰ ਜੀ, ਮੈਂ ਉਸੇ ਵੇਲੇ ਨਾਲ ਆਪਣੀ, ਸਾਡੇ ਸਕੱਤਰ ਸਾਹਿਬ ਮੇਰੇ ਨਾਲ ਮੌਜੂਦ ਨੇ, ਸਾਡੇ ਸੁਪਰਵਾਈਜ਼ਰ ਸਾਹਿਬ ਵੀ ਸਾਰੇ ਨਾਲ ਮੌਜੂਦ ਸੀ, ਮੈਂ ਸਾਰੀ ਟੀਮ ਆਪਣੀ ਲੈ ਕੇ ਗਿਆ, ਮੌਕੇ ਤੇ ਚੈੱਕ ਕੀਤਾ ਗਿਆ ਤੇ ਉਦੋਂ 17.5 ਆਇਆ ਸੀਗਾ ਜੀ, 17.5 ਮੋਚਰ ਆਇਆ ਤੇ ਹਜੇ ਧੁੱਪ ਦਾ ਸਮਝ ਲਓ 3-2 ਵਜੇ ਦਾ ਟਾਈਮ ਸੀਗਾ ਜੀ, ਜਿਹੜੀ ਸ਼ਾਮ ਤੱਕ ਪੂਰੀ ਹੋ ਜਾਣਾ ਸੀਗਾ ਤੇ ਮੋਚਰ ਉਹਦਾ ਧੁੱਪ ਲੱਗਣ ਨਾਲ ਪੂਰਾ 17 ਤੋਂ ਵੀ ਥੱਲੇ ਆ ਜਾਣਾ ਸੀਗਾ। ਤੇ ਉਹ ਆੜ੍ਹਤੀਆਂ ਨੂੰ ਵਿਸ਼ਵਾਸ ਦਵਾਇਆ ਤੇ ਉਸੇ ਵੇਲੇ ਇਹਨਾਂ ਦੀ ਢੇਰੀ ਚੁਕਾਈ ਜੀ। ਗਾਂਹ ਤੋਂ ਪਹਿਲੀ ਤਾਂ ਗੱਲ, ਕਿਸੇ ਵੀ ਆੜ੍ਹਤੀਏ ਦਾ ਇਹ ਫਰਜ਼ ਨਹੀਂ ਕਿ ਕੋਈ ਆਣ ਕੇ ਢੇਰੀ ਤੇ ਆਪਣਾ ਮੋਚਰ ਚੈੱਕ ਕੀਤਾ ਜਾਵੇ। ਸਿਰਫ ਸੈਲਰਾਂ ਤੋਂ ਇਲਾਵਾ ਸੈਲਰ ਮਾਲਕ ਜਿਹੜਾ ਵੀ, ਜਿਹੜੇ ਸੈਲਰ ਨੇ ਉਸ ਵੇਲੇ ਕੰਜੰਕਸ਼ਨ ਕਰਨੀ ਜਾਂ ਜਿਹਨੇ ਖਰੀਦਣੀ ਸੀ, ਉਹ ਹੀ ਕੱਲਾ ਚੈੱਕ ਕਰ ਸਕਦਾ। ਕਿਸੇ ਆੜ੍ਹਤੀਏ ਦਾ ਕੋਈ ਬੇਸ ਨਹੀਂ ਹੈ ਕਿ ਉਹਨੂੰ ਚੈੱਕ ਕੀਤਾ ਜਾਵੇ। ਮੈਂ ਸਾਰਿਆਂ ਨੂੰ ਸਖਤ ਹਦਾਇਤ ਦੇ ਦਿੱਤੀ ਹੈ। ਇਸ ਨਾਲ ਮੈਂ ਅੱਗੇ ਤੋਂ ਵੀ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆਉਂਦੀ ਹੈ, ਮੈਂ ਹਰੇਕ ਆਪਣੇ ਵੀਰ ਨੂੰ, ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਕਹਿੰਦਾ ਕਿ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਮੰਡੀ ਵਿੱਚ ਸਮੱਸਿਆ ਆਉਂਦੀ, ਤੁਸੀਂ ਤੁਰੰਤ ਮੇਰੇ ਧਿਆਨ ਵਿੱਚ ਲਿਆਈ ਜਾਵੇ, ਤਾਂ ਜੋ ਕਿਸੇ ਵੀਰ ਨੂੰ ਖੱਜਲ ਖੁਆਰੀ ਤੋਂ ਮੈਂ ਬਚਾ ਸਕਾਂ, ਨਾ ਕਿਸੇ ਨੂੰ ਖੱਜਲ ਖੁਆਰੀ ਹੋ ਸਕੇ।